ਕਜੂਬਾਂ ਦੇ ਚੁਗਾਵੇਂ ਵਿੱਚ ਮੀਟਿੰਗ ਕੀਤੀ ਗਈ ਆ ਸਤਿ ਸ਼੍ਰੀ ਅਕਾਲ ਜੀ ਮੈਂ ਅੱਜ ਇੱਥੇ ਆਈ ਸੀਗੀ ਚੁਗਾਵੇਂ ਦੇ ਵਿੱਚ ਫਸਟ ਟਾਈਮ ਮੈਂ ਚੁਗਾਵੇਂ ਵਿਜ਼ਿਟ ਕੀਤਾ ਹੈ ਜਦੋਂ ਦੀ ਮੈਂ ਹਲਕਾ ਇਨਚਾਰਜ ਬਣੀ ਹੈ ਉਸ ਤੋਂ ਬਾਅਦ ਆ ਪਹਿਲੀ ਮੇਰੀ ਪਿੰਡ ਦੇ ਵਿੱਚ ਮੀਟਿੰਗ ਹੈ ਸਾਰੇ ਲੋਕਾਂ ਨੂੰ ਮਿਲਣ ਵਾਸਤੇ ਔਰ ਆਪਣੇ ਆਪ ਨੂੰ ਰਿਪਰੈਜ਼ੈਂਟ ਕੀਤਾ ਹੈ ਔਰ ਨਾਲੇ ਸਾਡੀ ਬਲੌਕ ਸੰਮਤੀ ਐਂ ਜਿਲ੍ਹਾ ਪ੍ਰਿਸ਼ਦ ਡਾਇਰੈਕਸ਼ਨ ਹੈ ਔਰ ਰਾਮ ਸਿੰਘ ਜੀ ਦੇ ਵਾਈਫ ਹਰਪ੍ਰੀਤ ਕੌਰ ਜੀ ਕੋਆਰਡੀਨੇਟਰ ਅਸੀਂ ਇਥੋਂ ਬਲੌਕ ਸੰਮਤੀ ਲੜਾ ਰਹੇ ਹਾਂ ਸੋ ਮੈਨੂੰ ਇਹ ਸੀਗਾ ਕਿ ਮੈਂ ਔਰਤਾਂ ਔਰਤ ਨੂੰ ਅੱਗੇ ਆਣਾ ਚਾਹੀਦਾ ਪੋਲਿਟਿਕਸ ਦੇ ਵਿੱਚ ਕਿਉਂਕਿ ਕਈ ਵਾਰੀ ਕੀ ਹੁੰਦਾ ਹੈ ਕਿ ਬੀਬੀਆਂ ਆਪਣੇ ਕੁਲ ਕੀ ਗੱਲ ਜਿਹੜੀਆਂ ਨੇ ਸਾਰੇ ਬੰਦਿਆਂ ਨੂੰ ਨਹੀਂ ਕਰ ਪਾਉਂਦੀਆਂ ਸੋ ਇੱਕ ਔਰਤ ਜੇ ਬਲਾਕ ਸਮਟੀ ਦੇ ਵਿੱਚ ਅੱਗੇ ਆਵੇ ਤੇ ਬੈਟਰ ਹੈ ਸੋ ਥੈਟ ਕਿ ਔਰਤਾ ਦੇ ਨਾਲ ਔਰਤ ਜਿਹੜੀ ਹੈ ਕੁਲ ਕੀ ਗੱਲ ਕਰ ਸਕਦੀ ਹੈ ਆਪਣੀ ਤੋਂ ਮੇਰੇ ਨਾਲ ਵੀ ਜਦੋਂ ਵੀ ਕੋਈ ਔਰਤ ਆਂਦੀ ਹੈ ਆਪੇ ਸਾਰੀਆਂ ਗੱਲਾਂ ਕਰ ਲੈਂਦੀਆਂ ਨੇ ਉਹ ਕਿਉਂਕਿ ਪਾਵੇਂ ਤਾਂ ਸਮਝਣ ਪਾਵੇਂ ਧੀ ਸਮਝਣ ਇਸੇ ਤਰੀਕੇ ਦੇ ਨਾਲ ਮੈਂ ਹਮੇਸ਼ਾ ਤੋਂ ਮੇਰੀ ਇਹ ਹੀ ਪ੍ਰੀਫਰੈਂਸ ਰਹੀ ਹੈ ਕਿ ਔਰਤਾਂ ਨੂੰ ਜਿਹੜਾ ਹੈ ਆਪਾਂ ਨੂੰ ਪੋਲਿਟਿਕਸ ਦੇ ਵਿੱਚ ਅੱਗੇ ਲੈ ਕੇ ਆਉਣਾ ਚਾਹੀਦਾ ਸੋ ਥੈਟ ਕਿ ਦੂਜੀਆਂ ਔਰਤਾਂ ਕੰਫਰਟੇਬਲ ਹੋ ਕੇ ਆਪਣਾ ਦੁੱਖ ਸੁੱਖ ਸਾਂਝਾ ਉਹਨਾਂ ਦੇ ਨਾਲ ਕਰ ਸਕਣ ਸੋ ਚਦਾਵੇਂ ਦੇ ਵਿੱਚ ਮੈਨੂੰ ਇਹ ਕਿ ਇੱਕ ਔਰਤ ਹੋਣੀ ਜ਼ਰੂਰੀ ਸੀਗੀ ਜੇ ਕਿਉਂਕਿ ਇੱਥੇ ਮੈਨ ਡੋਮੀਨੇਟਿੰਗ ਪੋਲਿਟਿਕਸ ਬਹੁਤ ਰਹੀ ਹੈ ਪਿਛਲੇ ਕਾਲੀ ਦਿਲ ਦੇ ਟਾਈਮਪੀ ਟੂ ਮੇ ਇੱਥੇ ਮੈਨ ਡੋਮੀਨੇਟਿੰਗ ਰਹੀ ਹੈ ਸੋ ਇੱਕ ਔਰਤ ਜਿਵੇਂ ਹਾਈਕੇ ਨੂੰ ਰਿਪਰੈਜ਼ੈਂਟ ਕਰ ਰਹੀ ਹੈ ਚੁਗਾਵੇਂ ਨੂੰ ਇੱਕ ਔਰਤ ਰਿਪਰੈਜ਼ੈਂਟ ਕਰੇ ਤਾਂ ਕਿ ਜਿੰਨੀਆਂ ਸਾਡੀਆਂ ਬੀਬੀਆਂ ਅੱਜ ਮੇਰੇ ਕੋਲ ਇਕਦਮ ਆਈਆਂ ਇਹ ਗੱਲ ਕਰਨ ਵਾਸਤੇ ਉਹ ਇੱਕ ਘਰ ਹੋਵੇ ਤੇ ਉੱਥੇ ਜਾ ਕੇ ਸਾਰੀਆਂ ਆਪਣਾ ਦੁੱਖ ਸੁੱਖ ਸਾਂਝਾ ਕਰ ਸਕਣ ਕਿਉਂ ਉਹਨਾਂ ਦੀ ਪੰਚਾਇਤ ਲਾ ਕੇ ਉਹਨਾਂ ਦੀਆਂ ਪ੍ਰੋਬਲਮਸ ਨੂੰ ਰਿਜ਼ੋਲਵ ਕਰ ਸਕਣ ਹਾਂਜੀ ਕੀ ਪ੍ਰਸਾਦ ਦਿੱਤਾ ਗਿਆ ਇਹਨਾਂ ਨੂੰ ਇਹਨਾਂ ਦੀਆਂ ਮੁਸ਼ਕਲਾਂ ਦਾ ਵੇਖੋ ਜੀ ਮੇਰੀ ਗੱਲ ਸੁਣੋ ਮੈਂ ਇਹਨਾਂ ਨੂੰ ਫਸਟ ਟਾਈਮ ਮਿਲੀ ਹੈ ਇੱਥੇ ਆ ਕੇ ਔਰ ਮੈਨੂੰ ਥੋੜਾ ਟਾਈਮ ਹੋਇਆ ਹਲਕਾ ਇੰਚਾਲ ਲੱਗਿਆ ਨੂੰ ਉਦੇ ਇਨ ਬੀਟਵੀਨ ਤਰੰਦਾਰਾਂ ਲਖਣਾਂ ਆ ਗਈ ਉਸ ਤੋਂ ਬਾਅਦ ਹੜਾ ਆ ਗਏ ਉਸ ਤੋਂ ਪਹਿਲਾਂ ਹੜਾ ਆ ਗਏ ਸੀਗੇ ਅਸੀਂ ਇੱਥੇ ਬਿਜ਼ੀ ਰਹੇ ਤੇ ਇਹਨਾਂ ਟਾਈਮ ਹੀ ਨਹੀਂ ਮਿਲ ਪਾਂਦਾ ਸੀਗਾ ਕਿ ਮੈਂ ਪਿੰਨਾਂ ਦੇ ਵਿੱਚ ਪਰਸਨਲੀ ਜਾ ਕੇ ਵਿਜ਼ਿਟ ਕਰਾਂ ਸੋ ਮੈਨੂੰ ਆ ਪ੍ਰੋਬਲਮ ਜਿੰਨੀਆਂ ਵੀ ਬੀਬੀਆਂ ਨੇ ਦਸੀਆਂ ਨੇ ਆਪਣੀਆਂ ਕਣਕ ਦੀ ਪ੍ਰੋਬਲਮ ਦੱਸੀ ਸੀਗੀ ਮੈਂ ਉਸੇ ਟਾਈਮ ਇਨਸਪੈਕਟਰ ਨੂੰ ਫੋਨ ਕੀਤਾ ਹੈ ਔਰ ਮੈਂ ਉਹਨੂੰ ਸੱਦਿਆ ਹੋਏ تھے ਜੇ ਡੀਪੋ ਵਾਲੇ ਕਣਕ ਨਹੀਂ ਦਿੰਦੇ ਤੇ ਉਹ ਡੀਪੋ ਸਸਪੈਂਡ ਕੀਤੇ ਜਾਣਗੇ ਠੀਕ ਹੈ ਜੇ ਕਣਕ ਖਰਾਬ ਆਂਦੀ ਹੈ ਤੇ ਉਹਦਾ ਬਦਲਾਵ ਹੋਣਾ ਚਾਹੀਦਾ ਹੈ ਕਿਉਂਕਿ ਸਰਕਾਰ ਉਤੋਂ ਕਣਕ ਪੂਰੀ ਵੇਚਦੀ ਹੈ ਨਾ ਤੇ ਮੈਂ ਰੱਖ ਰਹੀਆਂ ਕਣਕ ਰਾਈਟ ਸਾਡਾ ਪੂਰਾ ਹੁੰਦਾ ਕਿ ਗਰੀਬਾਂ ਨੂੰ ਉਹਨਾਂ ਦਾ ਹੱਥ ਮਿਲਣਾ ਚਾਹੀਦਾ ਹੈ ਔਰ ਜਿਹੜੇ ਕਾਰਡ ਜਿਹੜੇ ਕੱਟੇ ਗਏ ਆ ਗਰੀਬਾਂ ਦੇ ਸਾਡੀ ਇਹ ਵੀ ਅਸੀਂ ਸਰਕਾਰ ਨੂੰ ਅਪੀਲ ਕੀਤੀ ਸੀਗੀ ਕਿ ਉਹਨਾਂ ਦੇ ਕਾਰਡ ਵੀ ਬਣਨੇ ਚਾਹੀਦੇ ਆ ਸੋ ਬੇਸਿਕਲੀ ਹੋਣਾ ਰਾਮ ਸਿੰਘ ਜੀ ਨੂੰ ਕਿਹਾ ਵੀ ਇਹਨਾਂ ਦੇ ਕੋਲ ਫੂਡ ਇਨਸਪੈਕਟਰ ਆਊਗਾ ਔਰ ਜਿੰਨੇ ਵੀ ਆ ਰੀਪੂ ਹੋਲਡਰਸ ਨੂੰ ਬਿਠਾ ਕੇ ਕਰਨਗੇ ਵੀ ਜੇ ਤੁਹਾਡੇ ਕੋਲ ਕਣਕ ਆਈ ਹੈ ਤੇ ਸਾਡੇ ਗਰੀਬ ਲੋਕਾਂ ਦੇ ਜਿਨ੍ਹਾਂ ਦੇ ਕਾਰਡ ਬਣੇ ਉਹਨਾਂ ਨੂੰ ਕਣਕ ਪੂਰੀ ਕਿਉਂ ਨਹੀਂ ਦਿੱਤੀ ਜਾ ਰਹੀ ਹੈ ਨਾਲ ਮੇਕ ਸ਼ੋਰ ਕਿ ਜਿਹੜੀ ਕారణਕ ਹੈ ਉਹ ਪੂਰੀ ਦੀ ਪੂਰੀ ਮਿਲਣੀ ਚਾਹੀਦੀ ਹੈ ਐਂਡ ਆਈ ਵਿਲ ਆਸਕ ਹਿਮ ਆਲਸੋ ਮੈਂ ਇਹਨਾਂ ਨੂੰ ਵੀ ਕਹੂੰਗੀ ਕਿ ਜਦੋਂ ਕਣਕ ਵੰਡਣੀ ਹੈ ਤਾਂ ਜਰਾ ਤੁਸੀਂ ਉਹਦੇ ਬਾਣਾ ਇੱਕ ਇੱਕ ਜਾਣੇ ਨੂੰ ਜਿੰਨੀ ਜਿੰਨੀ ਬੰਨਦੀ ਹੈ ਉਹਨਾਂ ਨੂੰ ਦੁਆਣੀ ਹੈ ਇਹ ਸਾਡਾ ਇਹ ਫਰਜ਼ ਹੈ ਇੱਕ ਮਿੰਟ ਬਾਅਦ ਬਾਈਪਾਸ ਤੇ ਸਾਡੀ ਪਾਣੀ ਵਾਲੇ ਕਾਹਦੀ ਦੀ ਅੱਲਾ ਪਿਆ ਹੋਵੇ ਕੋਈ ਛੱਪੜ ਦਾ ਮਸਲਾ ਹੋਵੇ ਇੱਕ ਜਾਮ ਬੜਾ ਲੱਗਦਾ ਜੀ ਇਹਦੇ 10 ਮਿੰਟ ਬਾਅਦ ਜਾਮ ਲੱਗਦਾ ਦੇਖੋ ਜੀ ਪਹਿਲੀ ਚਾਹੀਦੀ ਸਾਡੀ ਇੱਥੇ ਜੀ ਦੇਖੋ ਮੇਰੀ ਜੀ ਪਹਿਲੀ ਗੱਲ ਤੇ ਆਇਆ ਜਿਹੜੀ ਚਗਾਵੇਂ ਦੀ ਰੋਡ ਹੈ ਉਹ ਬੰਦ ਹੀ ਪਈ ਹੈ ਉਹਦੇ ਬਜਟ ਦਾ ਕੋਈ ਇਸ਼ੂ ਆਇਆ ਸੀਗਾ ਮੈਂ ਕੱਲ ਹੀ ਪਾਚੀਮਾ ਜੀ ਨੂੰ ਉਹਦੇ ਚੋਕ ਨੰਬਰ ਤੇ ਜੇ ਸੀ ਕਿ ਉਹ ਕਲੀਅਰ ਕਰਵਾ ਦਨ ਠੀਕ ਹੈ ਦੂਜੀ ਗੱਲ ਸੀਵਰੇਜ ਦੀ ਇਤੇ ਪ੍ਰੋਬਲਮ ਹੈਗੀ ਹੈ ਸੀਵਰੇਜ ਦਾ ਵੀ ਆਲਰੇਡੀ ਮੈਂ ਐਸਟੀਮੇਸ਼ਨ ਲਾ ਕੇ ਭੇਜਿਆ ਹੋਇਆ ਮੇਰੇ ਨਾਲ ਵੀਡੀਓ ਸਾਹਿਬ ਵੀ ਆਇਆ ਸੀ ਮਸ਼ੀਨ ਵੀ ਭੇਜੀ ਸੀਗੀ ਹੁਣ ਅਸੀਂ ਕਾਰਪੋਰੇਸ਼ਨ ਦੀ ਮਸ਼ੀਨ ਵੀ ਉੱਥੋਂ ਮੰਗਵਾ ਕੇ ਤੇ ਜਿਹੜਾ ਪਾਣੀ ਦਾ ਹੈ ਗਿਆ ਹੋਸੀ ਕਰਵਾਵਾਂਗੇ ਔਰ ਤੀਜੀ ਗੱਲ ਸਭ ਤੋਂ ਜ਼ਿਆਦਾ ਸਾਨੂੰ ਇਹ ਪ੍ਰੋਬਲਮ ਆ ਰਹੀ ਸੀਗੀ ਕਿ ਸਾਡੀ ਇਥੇ ਪੰਚਾਇਤ ਨਹੀਂ ਹੈਗੀ ਜਿਗਾਵੇਂ ਦੇ ਵਿੱਚ ਪੰਚਾਇਤ ਕਾਲੀਦਲ ਦੀ ਪੰਚਾਇਤ ਹੈ ਸੋ ਜੇ ਸਾਡੀ ਪੰਚਾਇਤ ਹੁੰਦੀ ਤੇ ਅਸੀਂ ਪੰਚਾਇਤ ਦੇ ਥਰੂ ਬਹੁਤ ਸਾਰੇ ਕੰਮ ਤੁਹਾਨੂੰ ਵੀ ਪਤਾ ਹੈ ਕਰ ਸਕਦੇ ਹਾਂ ਅਸੀਂ ਪਰ ਸਾਡੀ ਨਾ ਪੰਚਾਇਤ ਹੋਣ ਕਰਕੇ ਅਸੀਂ ਬਹੁਤ ਸਾਰੇ ਕੰਮ ਨਹੀਂ ਕਰ ਸਕਦੇ ਕਿਉਂਕਿ ਉਹ ਪੰਚਾਇਤ ਦੇ ਅੰਦਰ ਹੁੰਦੇ ਆ ਮਤਾ ਪਾਸ ਹੁੰਦਾ ਹੈ ਬੜਾ ਸਾਈਨ ਹੁੰਦੇ ਆ ਪਰ ਜਿਹੜੀ ਪੰਚਾਇਤ ਦੇ ਪਰਮਿਸ਼ਨ ਤੋਂ ਬਗਾਇਰ ਜਿਹੜੇ ਕੰਮ ਹੋ ਸਕਣਗੇ ਉਹ ਮੈਂ ਜਰੂਰ ਜਿਵੇਂ ਕਣਕ ਦਾ ਇਸ਼ੂ ਹੋ ਗਿਆ ਜਿਵੇਂ ਪੁਲਿਸ ਦੇ ਕੰਮ ਹੋ ਗਏ ਡਵੈਲਪਮੈਂਟ ਦੇ ਹੋਰ ਮੈਂ ਵਾਅਦਾ ਕਰਦੀ ਆ ਕਿ ਜੇ ਤੁਸੀਂ ਸਾਡੀ ਪੰਚਾਇਤ ਬਣਾਉਂਦੇ ਹੋ ਇੱਥੇ ਜਾਂ ਸਾਡੇ ਕੈਂਡੀਡੇਟ ਨੂੰ ਅੱਗੇ ਲੈ ਕੇ ਆਉਂਦੇ ਹੋ ਕੋਈ ਵੀ ਚੀਜ਼ ਹੈ ਅਸੀਂ ਬਲਾਕ ਸੈਂਟੀ ਦੇ ਵਿੱਚ ਭਾਰੀ ਤੰਕਿਆਂ ਦੇ ਵਿੱਚ ਇੱਕ ਸਾਡੀ ਇੱਕ ਔਰਤ ਨੂੰ ਜਿਹਨੂੰ ਮੈਂ ਖੜੇ ਕੀਤਾ ਹੈ ਰਿਪ੍ਰੈਜ਼ੈਂਟੇਟਿਵ ਤੁਸੀਂ ਸੋਚ ਲਓ ਕਿ ਮੇਰੀ ਰਿਪ੍ਰੈਜ਼ੈਂਟੇਟਿਵ ਹੈ ਮੈਂ ਉਹਦੀ ਔਰਤ ਨੂੰ ਜਿਵੇਂ ਮੈਂ ਪਹਿਲਾਂ ਵੀ ਕਿਹਾ ਔਰਤ ਨੂੰ ਔਰਤ ਨਾਲ ਕਨੈਕਟ ਕਰਨਾ ਸੌਖਾ ਹੋ ਜਾਂਦਾ ਹੈ ਬੰਦਿਆਂ ਨੂੰ ਤੇ ਬੰਦੇ ਘਰ ਹੀ ਲੈਂਦੇ ਆ ਕਿਤੇ ਵੀ ਬੈਠ ਜਾਂਦੇ ਆ ਗੱਲਬਾਤ ਕਰ ਲੈਂਦੇ ਆ ਇੱਕ ਔਰਤਾਂ ਦੀ ਵੀ ਪੰਚਾਇਤ ਹੋਣੀ ਚਾਹੀਦੀ ਹੈ so that ਕਿ ਇੱਕ ਇੱਕ ਔਰਤ ਆ ਕੇ ਆਪਣਾ ਜਿਹੜਾ ਹੈ ਗੱਲਬਾਤ ਇੱਥੇ ਜਾ ਕੇ ਪੁਲਿਸ ਤੋਂ ਖੋਖ ਕੇ ਗੱਲ ਕਰੇ ਮੈਨੂੰ ਔਰਤਾਂ ਦੀ ਲੋੜ ਹੈ ਔਰਤਾਂ ਦੀ ਹਮੇਸ਼ਾ ਲੋੜ ਹੁੰਦੀ ਆ ਪੋਲਿਟਿਕਸ ਦੇ ਵਿੱਚ ਆਪਣੇ ਆਪਣੇ ਰਿਪਰੈਜ਼ੈਂਟੇਟਿਵ ਦੇ ਨਾਲ ਗੱਲ ਕਰ ਸਕਣ so ਮੇਰੀ ਇਹ ਤੁਹਾਡੇ ਸਾਰਿਆਂ ਦੇ ਅੱਗੇ ਅਪੀਲ ਆ ਹੱਥ ਜੋੜ ਕੇ ਕਿ ਜੇ ਤੁਸੀਂ ਮੇਰਾ ਸਾਥ ਦੇਣਾ ਚਾਹੁੰਦੇ ਅ ਚੁਗਾਵੇਂ ਦੇ ਵਿੱਚ ਪਲੀਜ਼ ਤੁਸੀਂ ਬਲਾਕ ਸਮਤੀ ਦੇ ਵਿੱਚ ਔਰਤ ਨੂੰ ਅੱਗੇ ਲੈ ਕੇ ਆਓ ਉਹਨੂੰ ਵੋਟ ਪਾਓ ਔਰ ਆਮ ਆਦਮੀ ਪਾਰਟੀ ਨੂੰ ਅੱਗੇ ਲੈ ਕੇ ਆਓ so that ਕੀ ਜੇ ਇਥੇ ਪੰਚਾਇਤ ਨਹੀਂ ਹੈਗੀ ਮੇਰਾ ਰਿਪਰੈਜ਼ੈਂਟੇਟਿਵ ਹੈਗਾ ਤੇ ਮੈਂ ਉਹਨਾਂ ਦੇ ਥਰੂ ਕੰਮ ਕਰਵਾ ਸਕਾਂਗੀ ਮੈਡਮ ਜਾਂ ਦੀ ਬਹੁਤ ਵੱਡੀ ਸਮੱਸਿਆ ਮਿਲਾਈ ਮੈਂ ਚਾਹੁੰਦੀ ਹਾਂ ਜਿੰਨ ਕੋ ਲੜਾਈ ਹੋ ਜਲੀ ਵੇਖੋ ਜੀ ਮੇਰੀ ਗੱਲ ਇਹ ਹੈ ਕਿ ਬੇਸਿਕਲੀ ਕੀ ਹੈ ਕਿ ਫੋਰਸ ਪਾਟ ਘਟ ਹੈ ਪੁਲਿਸ ਦੇ ਵਿੱਚ ਔਰ ਇਹ ਆਲਰੇਡੀ ਮੈਂ ਇਸ਼ੂ ਰੇਜ਼ ਕੀਤਾ ਹੋਇਆ ਹੈ ਉੱਤੇ ਔਰ ਬਹੁਤ ਖੇਤੀ ਜਿਹੜੀ ਆ ਨਵੀਂ ਸਰਵਸ ਧਰਤੀ ਕੀਤੀ ਜਾਊਗੀ ਜਿਹਦੇ ਨਾਲ ਪੁਲਿਸ ਮੁਲਾਜ਼ਮ ਜਿਹੜੇ ਆ ਹੋਰ ਕਿੰਤੀ ਬਦੂਗੀ ਜਿਹਦੇ ਨਾਲ ਸਾਡੀਆਂ ਇਹ ਪ੍ਰੋਬਲਮ ਵੀ ਰਿਜ਼ੋਲਵ ਹੋ ਸਕਦੀ